Brought you by Independence. कण कण में स्वाद, कण कण में भारत।
ਹਾਂ, ਉਹ ਸ਼ੁਭ ਦੇ ਤਾਂ ਬਹੁਤ ਜ਼ਿਆਦਾ ਸੁਪਨੇ ਸੀਗੇ, ਪਰ ਇਹ ਜਿਹੜਾ ਹੈਗਾ ਸੀਗਾ ਆਪਣਾ ਡਿਸਪੈਂਸਰੀ ਵਾਲਾ, ਇਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਅਤੇ ਅੱਜ ਮਤਲਬ ਐਮ ਐਲ ਏ ਸਾਹਿਬ ਆਏ ਤਾਂ ਚੱਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਅਤੇ ਜਿਸ ਨਾਲ ਲੋਕ ਸਾਰੀਆਂ ਸਹੂਲ ਸੁੱਖ ਸਹੂਲਤਾਂ ਲੈ ਸਕਣਗੇ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਅਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਹਜੇ ਵੀ ਜਾਣੀ ਕਿ ਕਾਫੀ ਸਹੂਲਤਾਂ ਤੋਂ ਵਾਂਝਾ ਸਾਡਾ ਪਿੰਡ, ਇਸੇ ਕਰਕੇ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ, ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆ, ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ ਅਤੇ ਸਾਡੇ ਪਿੰਡ ਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਸਾਡੇ ਮਰਹੂਮ ਸਿੱਧੂ ਮੂਸੇਵਾਲਾ ਜੋ ਵਰਲਡ ਲੈਵਲ 'ਤੇ ਫੇਮਸ ਹੈਗਾ, ਉਹਨਾਂ ਦਾ ਪਿੰਡ ਆ। ਜਿੰਨਾ ਵੀ ਇਸ ਪਿੰਡ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਵੇ ਉਹੀ ਥੋੜ੍ਹੀ ਆ ਉਹਨਾਂ ਦੇ ਨਾਂ ਦੇ ਉੱਤੇ। ਅੱਜ ਅਸੀਂ ਸਿਵਲ ਡਿਸਪੈਂਸਰੀ ਦਾ ਮਾਤਾ ਜੀ ਨੇ ਨੀਂਹ ਪੱਥਰ ਰੱਖਿਆ, ਮਾਤਾ ਚਰਨ ਕੌਰ ਜੀ ਨੇ, ਅਤੇ ਜਿਹਦੇ ਨਾਲ ਸਿਹਤ ਸਹੂਲਤਾਂ ਦੇ ਵਿੱਚ ਇਕੱਲੇ ਮੂਸਾ ਪਿੰਡ ਨੂੰ ਨਹੀਂ, ਆਸੇ-ਪਾਸੇ ਦੇ ਜਿਹੜੇ ਡਿਸਪੈਂਸਰੀ ਬਣ ਗਈ, ਤਿੰਨ ਚਾਰ ਪਿੰਡਾਂ ਨੂੰ ਫਾਇਦਾ ਹੋਊਗਾ। ਜੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਮਿਲਣਗੀਆਂ ਤਾਂ ਕੁਦਰਤੀ ਆ ਕਿ ਖਾਸ ਕਰਕੇ ਗਰੀਬ ਲੋਕਾਂ ਦਾ ਪੈਸਾ ਵੀ ਬਚੂ, ਸਮਾਂ ਵੀ ਬਚੂ ਅਤੇ ਇੱਥੇ ਇਲਾਜ ਕਰਾਉਣਗੇ।
ਲੋਕਾਂ ਦੀਆਂ ਮੰਗਾਂ ਵੀ ਸੁਣੀਆਂ ਨੇ, ਤਾਂ ਜਿਹੜਾ ਕਿਹੋ ਜਿਹਾ ਰਿਸਪੌਂਸ ਆ ਜਿਹੜਾ ਲੋਕਾਂ ਵੱਲੋਂ ਮਿਲਿਆ?
ਜਿਹੜੇ ਜਿਹੜੇ ਦੇਖੋ ਪਿੰਡਾਂ ਦੇ ਵਿੱਚ ਜਿਉਂ-ਜਿਉਂ ਪਿੰਡਾਂ ਦੇ ਵਿੱਚ ਵਿਕਾਸ ਹੁੰਦਾ ਜਾਂਦਾ ਤਾਂ ਤਿਉਂ ਕੰਮ ਨਵੇਂ ਨਿਕਲਦੇ ਆਉਂਦੇ ਰਹੇ। ਹੁਣ ਪਿੰਡ ਦੇ ਵਿੱਚ ਕਿਸੇ ਏਰੀਏ ਦੇ ਵਿੱਚ ਜਿਵੇਂ ਪੀਣ ਵਾਲਾ ਪਾਣੀ ਨਹੀਂ ਆਉਂਦਾ ਜਾਂ ਗੰਦੇ ਪਾਣੀ ਦਾ ਨਿਕਾਸ ਨਹੀਂ ਗਾ, ਜਾਂ ਜਿਵੇਂ ਛੱਪੜ ਦੇ ਵਿੱਚ ਪਾਣੀ ਦੇ ਨਿਕਾਸ ਕਰਨ ਵਾਸਤੇ ਮੋਟਰ ਦਾ ਕਨੈਕਸ਼ਨ ਆ ਜਾਂ ਸੋਲਰ ਦਾ ਕਨੈਕਸ਼ਨ ਆ, ਜਿਹੜੀਆਂ ਜਿਹੜੀਆਂ ਵੀ ਮੰਗਾਂ ਸਰਪੰਚ ਸਾਹਿਬ ਨੇ, ਪਿੰਡ ਵਾਸੀਆਂ ਨੇ ਕਹੀਆਂ ਨੇ, ਅਸੀਂ ਪਹਿਲ ਦੇ ਆਧਾਰ 'ਤੇ ਉਹ ਕਰਾਂਗੇ। ਸਾਡਾ ਇਹੀ ਯਤਨ ਆ ਕਿ ਇਸ ਪਿੰਡ ਨੂੰ ਵਿਸ਼ਵ ਪੱਧਰ 'ਤੇ ਲੋਕ ਵੇਖਣ ਆਉਂਦੇ ਆ ਅਤੇ ਇੱਕ ਨਮੂਨੇ ਦਾ ਪਿੰਡ ਬਣਾਇਆ ਜਾਵੇ।